ਝੂਠੇ ਪਰਚੇ ਪਾਏ, ਝੂਠੇ ਛੱਬੀ ਦਾ ਪਰਚਾ ਝੂਠਾ ਪਾਇਆ। ਆਦੇ ਇਹਨਾਂ ਨੇ ਇੱਕ ਵੀ ਪਰਚਾ ਨਹੀਂ ਬਣਾਇਆ। ਸਾਡੇ ਤੋਂ ਬੜੀ ਜ਼ਬਰਦਸਤੀ ਕੀਤੀ ਆ ਇਹਨਾਂ ਨੇ। ਅੰਤਰਿਆਂ ਨੇ ਸਾਡੇ ਨੌਜਵਾਨ ਲੜ ਪੈ ਗਏ। ਝੂਠੇ ਪੈਂਦੇ ਅੰਤਰੇ ਆਏ, ਇਹਨਾਂ ਨੇ ਝੂਠੇ ਪਰਚੇ ਬਣਾਏ। ਪੁਲਿਸ ਵਾਲਿਆਂ ਨੇ ਝੂਠਾ ਬਣਾਇਆ ਸਾਰਾ ਕੁਝ, ਪੁਲਿਸ ਵਾਲਿਆਂ ਨੇ ਛੱਬੀ ਦਾ ਝੂਠਾ ਪਰਚਾ ਪਾਇਆ ਔਰ ਅੱਜ ਬਿਨਾਂ ਬਿਨਾਂ ਕੇਸ ਸਬੂਤ ਤੋਂ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ। ਕਹਿੰਦੇ ਨੇ ਪੁਲਿਸ ਵਾਲੇ ਗੋਲੀ ਮਾਰ ਦੇਣੀ ਆ, ਗੋਲੀ ਮਾਰਨੀ ਹੈ ਮੁੰਡੇ ਨੂੰ। ਆਦੇ ਗੋਲੀ ਮਾਰ ਕੇ ਆਈ ਮੁਕਾਬਲਾ ਬਣਾ ਦੇਣਾ ਆ, ਮੁਕਾਬਲਾ ਬਣਾਉਣਾ ਆ, ਆਈ ਮੁਕਾਬਲਾ ਬਣਾਉਣਾ ਗੋਲੀ ਮਾਰ ਕੇ। ਓਏ ਬੇਨਜਾਇਜ਼ ਬੇਨਜਾਇਜ਼ ਕੀਤਾ ਵਾ, ਬੇਨਜਾਇਜ਼ ਬੱਚੇ ਬਣਾਏ।
ਹੈਲੋ ਹੈਲੋ
ਵਈਆਂ ਨੇ ਸਾਨੂੰ ਲਿਲਿਆ, ਵਈਆਂ ਨੇ ਲਿਲਿਆ, ਸਿਕੰਦਰ ਨੇ ਵੀ ਲਿਲਿਆ।
ਹਾਂਜੀ। ਬਣਾ ਮੈਂ ਨਿਊਜ਼ ਚੈਨਲ ਨਾਲ ਸੱਦ ਲੈ। ਕੱਢੋ ਕੱਢੋ ਮੁੰਡੇ ਨੂੰ ਬਾਹਰ ਕੱਢੋ।
ਇਹਨਾਂ ਨੂੰ ਕੰਟਰੋਲ।
ਬੂਹਾ ਖੋਲੋ।
ਰੋਸ਼ੀ ਦਾ ਬਾਪੂ ਕਿੱਥੇ ਨੂੰ ਬੁਲਾਓ। ਕੋਈ ਗੱਲ ਨਹੀਂ। ਇੱਕ ਮਿੰਟ, ਤੁਸੀਂ ਮੇਰੇ ਵੀਰ ਜੇ, ਕੁੜੀਆਂ ਨੂੰ ਕਹੋ ਬੰਦੇ ਮੇਰੇ ਨਾਲ ਬੰਦਾ ਮੇਰੇ ਨਾਲ ਗੱਲ ਕਰੇ।
ਬੂਹਾ ਖੋਲੋ।
ਭੈਣ ਮੇਰੀ ਇਹ ਨਾ ਭੈਣ ਇਦਾਂ ਇਦਾਂ ਨਹੀਂ ਕਹਿਣਾ।
ਤੁਸੀਂ ਮੇਰੇ ਵੀਰ ਜੀ, ਮੈਂ ਮੇਰਾ ਭਰਾ, ਮੈਂ ਪਹਿਲਾਂ ਹੀ ਭਰਾ ਨੂੰ ਮਿਲਣਾ।
ਚੱਲ ਇਦਾਂ ਨਹੀਂ ਕਰੀਦਾ, ਫਾਲਤੂ ਗੱਲ ਨਾ ਕਰੋ।
ਬੂਹਾ ਖੋਲੋ ਪਹਿਲਾਂ ਤੁਸੀਂ। ਜੇ ਭੈਣ ਨਹੀਂ, ਅਸੀਂ ਬੂਹਾ ਖੋਲਣਾ ਹੈ।
ਮੈਂ ਤੁਹਾਡੀ ਰਿਸਪੈਕਟ ਕਰਦਾ ਭੈਣਾਂ ਤੌਰ ਤੇ, ਨਾ ਕਰੋ ਇਦਾਂ। ਕੋਈ ਗੱਲ ਕੋਈ ਗੱਲ ਨਹੀਂ।
ਜਿਹੜਾ ਇਹਨਾਂ ਨੇ ਕੁੱਟਿਆ ਕਿਉਂ ਵਾ?
ਇਹ ਤਾਂ ਇਹ ਤੁਹਾਨੂੰ ਚੀਜ਼ ਮਹਿੰਗੀ ਪੈਣੀ ਜਿਤਨਾ ਤੁਸੀਂ ਜਿਹਨੂੰ ਕੋਈ ਉਹਨੂੰ ਕਿਸੇ ਨੇ ਨਹੀਂ ਕੁੱਟਿਆ, ਉਹਨੂੰ ਕਿਸੇ ਨੇ ਨਹੀਂ ਕੁੱਟਿਆ।
ਤੁਹਾਨੂੰ ਕਿਹਨੇ ਕੁੱਟਣ ਦਾ ਚਾਰਜ ਦਿੱਤਾ ਹੈ? ਤੁਹਾਡੇ ਕੋਲ ਹੈਗਾ ਹੱਕ? ਕਿਹੜੀ ਧਾਰਾ ਲੱਗੀ ਹੋਈ? ਤੁਸੀਂ ਦੱਸੋ, ਪੁਲਿਸ ਦਾ ਕਿੱਥੇ ਲਿਖਿਆ ਹੈ? ਕਿਹੜੀ ਕਾਨੂੰਨ ਦੀ ਕਿਤਾਬ 'ਚ ਤੁਸੀਂ ਕੁੱਟ ਸਕਦੇ ਜੋ?
ਇੱਧਰ ਓਏ, ਇੱਧਰ ਆ।
ਦੱਸੋ, ਦੱਸੋ ਲਿਖਿਆ ਕਿੱਥੇ?
ਉਹਨੂੰ ਉਹਨੂੰ ਕਿਸੇ ਨੇ ਨਹੀਂ।
ਮੁੰਡੇ ਨੂੰ ਛੱਡੋ ਸਾਡੇ ਨੂੰ।
ਬੀਬੀ ਇੱਧਰ ਸੁਣ ਲੈ ਮੇਰੀ ਗੱਲ, ਉਧਰ ਕਿਸੇ ਨੇ ਨਹੀਂ ਕੁੱਟਿਆ।
ਨੀ ਕਿਉਂ ਕਿਉਂ ਕੁੱਟਣੇ?
ਮੈਂ ਕਹਿ ਤਾ ਉਧਰ ਕਿਸੇ ਨੇ ਨਹੀਂ ਕੁੱਟਿਆ। ਚੱਲ
ਨਹੀਂ, ਮੈਂ ਨਹੀਂ ਜਾਣਾ ਵੀ, ਤੁਸੀਂ ਜਾਓ।
ਯਾਰ, ਇਹਨਾਂ ਤੋਂ ਬਾਹਰ।
ਤੁਹਾਨੂੰ ਹੱਕ ਕਿਹਨੇ ਦਿੱਤਾ ਕੁੱਟਣ ਦਾ?
ਹੈਲੋ ਕੁੜੀਏ, ਫਿਰ ਇਦਾਂ ਨਾ ਕਰ।
ਨਹੀਂ, ਮੈਂ ਮੈਂ ਬਣਾਉਣੀ ਵੀਡੀਓ। ਤੁਸੀਂ ਕੁੱਟਣ ਕਿਉਂ ਡੇ ਜਾਓ?
ਉਹ ਬੀਬੀ ਮੈਂ ਕਿਹਾ ਕੁਝ ਨਹੀਂ।
ਹੈ ਉਹਨੇ ਕਤਲ ਕੀਤਾ ਕੋਈ?
ਚੱਲ ਯਾਰ, ਚੱਲ ਚੱਲ, ਉਹਨੂੰ ਕੁੜੀ ਨੂੰ ਕੱਢ ਯਾਰ।
ਮੈਂ ਨਹੀਂ ਜਾਣਾ, ਮੈਂ ਵੀਡੀਓ ਬਣਾਉਣੀ ਹੈ ਇੱਥੇ, ਮੈਂ ਬਣਾਉਣੀ ਆ, ਬਣਾਉਣੀ ਆ। ਤੁਸੀਂ ਨਜਾਇਜ਼ ਆ ਕੇ ਕੁਛ ਵੀ ਪਾ ਦੋ ਕਿਤੇ।
ਤੁਹਾਡੇ ਤੇ ਪਰਚਾ ਦੂੰਗਾ, ਤੁਹਾਡੇ ਤੇ
ਕੋਈ ਗੱਲ ਨਹੀਂ, ਦੋ ਤੁਸੀਂ ਦੋ, ਤੁਸੀਂ ਦੋ ਜਿਹੜਾ ਦੋ ਦੋ, ਕੋਈ ਗੱਲ ਨਹੀਂ, ਬਣਾਓ ਬਣਾਓ ਬਣਾ ਸਾਡੀ ਬਣਾਓ, ਕੋਈ ਗੱਲ ਨਹੀਂ, ਬਣਾ ਲਓ ਤੁਸੀਂ। ਚੁੱਪ ਬਣਾਉਂਦੇ ਸਾਡੇ ਮੁੰਡੇ ਦੀਆਂ ਚਾਦਰਾਂ ਸੁੱਟੀਆਂ, ਅੰਦਰ ਕੁੱਟਣ ਦੇ ਤੁਸੀਂ।
ਇੱਧਰ ਚਲੋ ਸਾਰੇ, ਮੈਂ ਕਹਿਣ ਡਿਆ ਤੁਹਾਨੂੰ।
ਵੇਖੋ ਵੇਖੋ, ਅੰਦਰ ਕੁੱਟਣ ਦੇ, ਵੜ ਕੇ ਵੇਖੋ, ਚੀਕਾਂ ਸੁਣੋ।
ਨਜਾਇਜ਼ ਧੱਕੇ ਮਾਰੇ ਐਸਐਚਓ ਨੇ, ਨਜਾਇਜ਼।
ਨਹੀਂ, ਉਹ ਐਸਾ ਚਲ ਦੂਜਾ।
ਹਾਂ,
ਤੇ ਕਿਉਂ ਮਾਰੇ, ਕਿਉਂ?
ਐਵੇਂ ਗਾੜੀ ਮੈਂ ਗਿਆ ਤੇ ਪਰੇ ਹੋ ਜਾ, ਪਰੇ ਹੋ ਜਾ।
ਕੀ ਕੀ ਮਸਲਾ ਕੀ ਆ?
ਹਾਂਜੀ, ਮਸਲਾ ਝਗੜੇ ਦਾ, ਝਗੜੇ ਦਾ, ਝਗੜੇ ਦਾ ਮਸਲਾ ਬਸ।
ਮਸਲਾ ਕਾਹਦੇ ਲਈ ਪੁਲਿਸ ਹੈ? ਹਾਂ, ਤੇ ਪੁਲਿਸ ਕਿੱਧਰ ਆਈ ਸੀ?
ਪਤਾ ਨਹੀਂ ਕਿੱਧਰ ਇਹ।
ਨਹੀਂ ਨਹੀਂ, ਤੁਹਾਡੇ ਤੁਹਾਡੇ ਨਾਲ ਨਹੀਂ, ਮੇਰਾ ਪੁਲਿਸ ਅੱਜ ਕਿੱਧਰ ਆਈ ਸੀ ਤੁਹਾਡੇ?
ਪੁਲਿਸ ਯਾਰ ਰੋਸ਼ੀ ਨੂੰ ਅਹ, ਫੜਦੀ ਫਿਰਦੀ ਆ, ਰੋਸ਼ੀ ਨੂੰ ਫੜਦੀ ਫਿਰਦੀ।
ਇੱਧਰ।
ਵੀ ਇਹ ਪੁਲਿਸ ਮੁਲਾਜ਼ਮ ਜਿਹੜੇ ਆ, ਇਹ ਬਹੁਤ ਜ਼ਿਆਦੀ ਸਾਡੇ ਭੈਣ ਭਰਾਵਾਂ ਉੱਤੇ ਇੱਕ ਹੱਤਿਆ ਕਰਨ ਦੇ ਆ ਕਿ ਲੜਾਈ ਦਾ ਮਾੜਾ ਜਿਹਾ ਮਸਲਾ ਸੀ ਤੇ ਜਿਨ੍ਹਾਂ ਤੇ ਝੂਠਾ ਪਰਚਾ ਕਰਵਾਇਆ ਗਿਆ। ਔਰ ਅਸੀਂ ਵੀ ਜਦ ਚਰਚ ਦੇ ਸਾਹਮਣੇ ਲਾਗੇ ਬੂਹਾ ਆ, ਮੈਂ ਤੇ ਮੇਰਾ ਬੇਟਾ ਵੀ ਨਿਕਲੇ ਆ ਬਾਹਰ, ਇਹਨਾਂ ਦੇ ਘਰ ਦੇ ਘਰ ਦੇ ਵਿੱਚ ਰੋੜੇ ਮਾਰੇ ਗਏ ਔਰ ਘਰ ਦੇ ਵਿੱਚ ਇਹਨਾਂ ਨੂੰ ਆਣ ਕੇ ਪਏ ਆ।
ਸਤਾਈ ਤਰੀਕ
ਆਹੀ ਜਦੋਂ ਦਰਖਾਸਤ ਵੀ ਦੇ ਕੇ ਆਏ ਆ, ਐਸ ਐਸ ਪੀ ਦੇ ਦਰਖਾਸਤ ਦਿੱਤੀ ਆ ਔਰ ਸਾਡੀ ਕੋਈ ਵੀ ਸੁਣਾਈ ਨਹੀਂ ਹੋਈ, ਸਗੋਂ ਨਾ ਥਾਣੇ ਔਰ ਬੇਨਜਾਇਜ਼ ਇਹਨਾਂ ਨੂੰ ਆਣ ਕੇ ਤੇ ਫੜਿਆ
ਨਹੀਂ, ਅੱਜ ਅੱਜ
ਵੀ
ਬੇਨਜਾਇਜ਼। ਅੱਜ ਜਿਹੜਾ ਅੱਜ ਦਾ ਮੌਕਾ,
ਇਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਫੈਸਲੇ ਦਾ।
ਅੱਜ ਦਾ ਮੌਕਾ ਕਿ ਜਿਹੜਾ ਟਾਈਮ ਦਿੱਤਾ ਸੀ ਕੱਲ ਦਾ ਫੈਸਲੇ ਦਾ, ਅੱਜ ਇਹਨਾਂ ਨੇ ਆਣ ਕੇ ਧੱਕੇਸ਼ਾਹੀ ਨਾਲ ਇਹ ਮੁੰਡੇ ਨੂੰ ਚੁੱਕ ਕੇ ਤੇ ਖੜਿਆ ਆ।
ਕੱਲ ਇਹਨਾਂ ਫੈਸਲੇ
ਕਾਹਦੇ ਚ ਕਾਹਦੇ
ਇਹਨੂੰ ਇੱਥੇ ਮਾਰਿਆ ਵੀ ਗਿਆ ਅੰਦਰ ਔਰ ਤਿੰਨ ਘੰਟੇ ਇਹਨਾਂ ਨੂੰ ਅੰਦਰ ਵੀ ਰੱਖਿਆ ਗਿਆ ਔਰ ਸਾਨੂੰ ਇੱਥੋਂ ਤੀਕਰ ਕਿ ਇਹਨਾਂ ਨੂੰ ਦਬਕੇ ਵੀ ਮਾਰੇ ਗਏ ਆ, ਸਾਡੀ ਵੀਡੀਓ ਨਾ ਬਣਾਓ।
ਤਿੰਨ ਘੰਟੇ ਤਿੰਨ ਘੰਟੇ ਮਾਰਿਆ ਇਹਨਾਂ ਨੇ, ਤਿੰਨ ਘੰਟੇ ਤੱਕ ਮਾਰਿਆ ਇਹਨਾਂ ਨੇ। ਸਾਡੀਆਂ ਜਨਾਨੀਆਂ ਨੂੰ ਵੀ ਧਮਕੀਆਂ ਦਿੱਤੀਆਂ ਅੰਦਰ ਖੜਨ ਦੀਆਂ,
ਤੇ ਸਾਡੀ ਬੇਟੀ ਜਿਹੜੀ ਆ, ਇਹਨਾਂ ਨੂੰ ਧਮਕੀ ਦਿੱਤੀ ਆ ਕਿ ਤੈਨੂੰ ਵੀ ਬੰਨ੍ਹ ਕੇ ਲੈ ਜਾਵਾਂਗੇ, ਤੇਰੇ ਉੱਤੇ ਵੀ ਪਰਚਾ ਹੀ ਪਾਵਾਂਗੇ। ਬੇਨਜਾਇਜ਼ ਪੁਲਿਸ ਜਿਹੜੀ ਆ ਇਹ ਕਹਿਣ ਡਈ ਆ ਤੇ ਬੇਨਜਾਇਜ਼ ਪਰਿਵਾਰਾਂ ਨੂੰ ਸਾਡਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਪਈ ਬਹੁਤ ਜ਼ਿਆਦਾ ਦਲੀਲ ਕੀਤਾ
ਕੁੜੀਆਂ ਨੂੰ ਗਲਤ ਤਰੀਕੇ ਨਾਲ ਬੋਲੀ ਪੁਲਿਸ।
ਨਹੀਂ, ਮੁੰਡੇ ਨੂੰ
ਜਿਹੜਾ
ਇਹ ਸਾਰਿਆਂ ਨੂੰ।
ਕਿਉਂ ਫੜਨ ਆਏ ਭਗਤ ਜੀ?
ਝੂਠਾ ਪਰਚਾ ਝੂਠਾ ਪਰਚਾ ਬਣਾਇਆ, ਦੱਸੋ ਤਾਂ।
ਮੁੰਡੇ ਨੂੰ ਕਿਉਂ ਫੜਨ ਆਏ?
ਇਹਨਾਂ ਨੇ ਝੂਠਾ ਪਰਚਾ ਬਣਾਇਆ, ਉਹਦੇ ਵਿੱਚ ਫੜਨ ਆਏ ਆ।
ਤੇ ਫੜਨ ਆਏ ਕਿ ਕੁੱਟਿਆ ਕਿਉਂ?
ਇਹਨਾਂ ਨੇ ਮਾਰਿਆ ਅੰਦਰ ਵਾੜ ਕੇ, ਇਹ ਪਤਾ ਨਹੀਂ ਬੇਨਜਾਇਜ਼ ਅਸੀਂ ਕਹਿੰਦੇ ਆ ਬੂਹਾ ਖੋਲੋ ਤਾਂ ਉਹਨੇ ਬੂਹਾ ਨਹੀਂ ਖੋਲਣ ਦਿੱਤਾ।
ਬੇਨਜਾਇਜ਼ ਸਾਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ।
ਕਿਹੜੇ ਕਿੱਥੋਂ ਕਿੱਥੇ
ਇੱਥੇ ਦੁਕਾਨ 'ਚ ਅੰਦਰ ਵਾੜ ਕੇ, ਤੁਸੀਂ ਦੁਕਾਨ ਦੀ ਵੀਡੀਓ ਬਣਾਓ ਜਿੱਥੇ ਇਹਨਾਂ ਨੇ ਅੰਦਰ ਵਾੜ ਕੇ ਕੁੱਟਿਆ ਵਾ।
ਫੜਨ ਤੇ ਆਏ ਤੇ ਅੰਦਰ ਕਿਸ ਤਰ੍ਹਾਂ ਵੜ ਗਿਆ?
ਇਹਨਾਂ ਨੇ ਅੰਦਰ ਦੁਕਾਨ 'ਚ
ਇਹ
ਸੌਦਾ ਲੈਣ ਡਿਆ ਸੀ, ਦੁਕਾਨ ਦੇ ਵਿੱਚ ਸੌਦਾ ਲੈਣ ਡਿਆ ਸੀ ਦੁਕਾਨ 'ਚ।
ਵਾੜ ਕੇ,
ਆਹ ਕਰਿਆਨੇ ਦੀ ਦੁਕਾਨ ਆ, ਦੁਕਾਨ 'ਚੋਂ ਸੌਦਾ ਲੈਣ ਡਿਆ ਸੀ, ਉੱਥੇ ਫੜਿਆ।
ਉੱਥੇ ਫੜਿਆ?
ਉੱਥੇ ਬੇ ਬਿਨਾਂ ਵਰਦੀ ਤੋਂ ਆਣ ਕੇ ਉਹਨਾਂ ਹੱਥੀ ਪਏ, ਯੂਨੀਫਾਰਮ ਤੋਂ ਬਿਨਾਂ।
ਸਾਰੇ ਜਿਹੜੇ ਸਿਵਲ ਪੁਲਿਸ 'ਚ ਆਏ,
ਹੋਰ।
ਸਾਰੇ ਜਿਹੜੇ ਵੀ ਇਹ ਬਿਨਾਂ ਡਿਊਟੀ, ਅੱਗੇ ਵੀ ਅੰਕਲ ਸਾਡੇ ਘਰ ਆਏ, ਕੰਧਾ ਟੱਪ ਕੇ ਪੁਲਿਸ ਆਉਂਦੀ ਰਹੀ ਬਿਨਾਂ ਡਿਊਟੀ, ਬਿਨਾਂ ਡਿਊਟੀ ਤੋਂ ਕੰਧਾ ਟੱਪ ਕੇ ਘਰੇ ਵੜਨ ਦਾ। ਸਾਡੀ ਮੰਮੀ ਨਹਾਉਣ ਦੀ, ਇਹਨਾਂ ਨੇ ਅੰਦਰ ਆ ਕੇ ਦਰਵਾਜ਼ਾ ਖੋਲਤਾ। ਇਹਨਾਂ ਨੇ ਉਸ ਤੇ ਵੀ ਸਾਡੀ ਕੋਈ ਕਾਰਵਾਈ ਨਹੀਂ ਕੀਤੀ।
ਤੇ ਉਦੋਂ ਵੀ ਮੇਰੀ ਗਲੀ ਨਾ ਮੇ- ਮੇਰੀ ਪੌੜੀ ਚੜ੍ਹ ਕੇ ਨਾ ਇਹਨਾਂ ਦੇ ਘਰ ਜਾ ਕੇ ਅਟੈਕ ਕੀਤਾ ਸੀਗਾ।
ਆਈ ਆਪਣੀ ਇਹਨਾਂ ਨੇ ਮੰਮੀ ਸਾਡੀ ਨੂੰ ਅਰੈਸਟ ਕਰਾਇਆ ਸੀ, ਜ਼ਮਾਨਤ ਕਰਾਉਣ ਗਏ ਤੇ ਇੱਥੇ ਇੱਕ ਆ ਪੀਲੀ ਪੱਗ ਵਾਲੇ ਭਾਜੀ ਆ ਜਿਹੜੇ ਆ ਪੁਲਿਸ ਵਾਲੇ, ਇਹਨਾਂ ਨੇ ਧਮਕੀ ਦਿੱਤੀ, ਆਂਦੇ ਸੀ ਮੁੰਡੇ ਨੂੰ ਐਨਕਾਊਂਟਰ ਚ ਮਾਰਨਾ ਵਾ, ਅਸੀਂ ਬਾਹ ਪਾ ਦੇਣਾ, ਐਨਕਾਊਂਟਰ ਕਰ ਦੇਣਾ, ਅਸੀਂ ਗੋਲੀ ਮਾਰ ਦੇਣੀ ਆ।
ਭਲਾ ਮੇਰੇ ਘਰੋਂ ਲੰਘ ਸਕਦਾ ਕੋਈ?
ਆ ਹੁਣੇ ਕਹਿ ਕੇ ਗਏ ਨੇ ਕਫਨ ਲਿਆਉਣ ਵਾਸਤੇ ਵੀ। ਇਹ ਐਸਆਈ ਵਰਿੰਦਰ ਨੇ ਸਾਰੇ ਸ਼ੁਰੂ ਤੋਂ ਪਤਾ ਕਿ ਨੇ ਪਰਚੇ ਝੂਠੇ ਪਾਏ। ਇਹ ਐਸਆਈ ਵਰਿੰਦਰ ਨੇ ਸਾਰੇ ਪਰਚੇ ਝੂਠੇ ਬਣਾਏ ਆ। ਉਸ ਤੋਂ ਬਾਅਦ ਸਾਡੀ ਕੰਧ ਟੱਪ ਕੇ ਆਇਆ ਪਲਵਿੰਦਰ, ਇਹ ਸੀਏ ਪਲਵਿੰਦਰ ਕੰਧ ਟੱਪ ਕੇ ਸਾਡੇ ਘਰ ਵੜਿਆ ਏ। ਇਹਨਾਂ ਨੇ ਇੱਕ ਯਾਤਰਾ ਤੇ ਚੱਲੇ ਸੀ, ਇਹਨਾਂ ਨੇ ਉੱਥੇ ਬੱਸ ਰੋਕੀ, ਇੱਕ ਪਲਵਿੰਦਰ ਹੀ, ਇੱਕ ਨਾਲ ਹੋਰ ਪੁਲਿਸ ਵਾਲਾ ਸੀ। ਉਹਦੀ ਮੇਰੇ ਕੋਲ ਵੀਡੀਓ ਹੈਗੀ ਜੇ, ਮੈਂ ਫੋਟੋਆਂ ਵੀ ਰੱਖੀਆਂ ਹੋਈਆਂ ਜੇ ਜਿਹਨੇ ਵੈਨ ਰੋਕੀ ਇਹਨਾਂ ਨੇ। ਉੱਥੇ ਵੀ ਇਹਨਾਂ ਨੇ ਮੁੰਡੇ ਨੂੰ ਕਹਿੰਦੇ ਸੀ ਇਹ ਅੱਤਵਾਦੀਆਂ ਏ, ਇਹ ਐਨਕਾਊਂਟਰ ਕਰਨਾ ਚਾਹੁੰਦੇ ਸਾਡੇ ਮੁੰਡੇ ਦਾ।
ਇਹ ਬੇਨਜਾਇਜ਼।
ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਚਾਹੀਦਾ। ਸਾਡੇ ਤੇ ਪਰਚੇ ਜਿਹੜੇ ਝੂਠੇ ਹੋਏ ਆ, ਉਹ ਰੱਦ ਕੀਤੇ ਜਾਣ, ਸਾਡੇ ਮੁੰਡੇ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਸਾਡੇ ਪਰਚੇ ਬਣਦੇ ਆ, ਜਿਹੜੇ ਸਾਡੇ ਘਰ ਆ ਕੇ ਰੋੜੇ ਮਾਰ ਕੇ ਗਏ, ਜਿਹੜੇ ਸਾਡੇ ਮੁੰਡੇ ਤੇ ਗੋਲੀ ਚਲਾਈ ਗਈ, ਜਿਹੜੀ ਸਾਡੇ ਮੁੰਡੇ ਤੇ ਕਿਰਚ ਮਾਰੀ ਗਈ, ਉਹਦਾ ਪਰਚਾ ਦਰਜ ਕੀਤਾ ਜਾਏ।
ਦੇਖੋ ਜੀ, ਇਹ ਮੁੰਡਾ ਜਿਹੜਾ ਕੁਲਵਿੰਦਰ ਮਸੀਹ ਉਰਫ ਰੋਸ਼ੀ ਪੁੱਤਰ ਵਿਲੀਅਮ ਸੀ, ਇਹ ਸਾਡੇ ਥਾਣੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਦੋ ਲੜਾਈ ਝਗੜੇ ਦੇ ਕੇਸਾਂ ਦੇ ਵਿੱਚ ਇਹ ਸਾਨੂੰ ਵਾਂਟਡ ਸੀ। ਇਹਦੀ ਗ੍ਰਿਫਤਾਰੀ ਲਈ ਸਾਡੇ ਵੱਲੋਂ ਪਹਿਲਾਂ ਵੀ ਛਾਪੇਮਾਰੀ ਕੀਤੀ ਜਾਂਦੀ ਸੀ, ਪਰੰਤੂ ਇਹ ਪੁਲਿਸ ਨੂੰ ਚਕਮਾ ਦੇ ਕੇ ਜਾਂ ਪੁਲਿਸ ਦੀ ਆਮਦ ਤੋਂ ਪਹਿਲਾਂ ਹੀ ਇਹ ਫਰਾਰ ਹੋ ਜਾਂਦਾ ਰਿਹਾ ਤੇ ਅੱਜ ਸਾਨੂੰ ਸੂਚਨਾ ਮਿਲਣ ਤੇ ਸਾਡੀ ਪੁਲਿਸ ਪਾਰਟੀ ਵੱਲੋਂ ਇਹਨੂੰ ਕਾਬੂ ਕੀਤਾ ਗਿਆ।
ਤੇ ਸਰ, ਉਹ ਉਹਨਾਂ ਦਾ ਕਹਿਣਾ ਕਿ ਪਿੰਡ 'ਚ ਪੁਲਿਸ ਆਈ, ਕੁੱਟਮਾਰ ਮੁੰਡੇ ਨਾਲ ਕੀਤੀ ਗਈ ਪਰਿਵਾਰਕ
ਇਹ ਜੀ ਇਹਦੇ ਪਰਿਵਾਰਕ ਮੈਂਬਰ ਇਹਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਸੀ ਤੇ ਜਿ- ਜਿਸ ਤੋਂ ਬਾਅਦ ਉਹਨਾਂ ਨੂੰ ਸਮਝਾ ਕੇ ਤੇ ਫਿਰ ਦੋਸ਼ੀ ਨੂੰ ਜਿਹੜਾ ਆਪਣਾ ਗ੍ਰਿਫਤਾਰ ਕੀਤਾ ਜਾ ਚੁੱਕਾ ਜੀ।
ਸਰ, ਉਹਨਾਂ ਨੇ ਦਰਵਾਜ਼ਾ ਜਿਹਾ ਦਿਖਾਇਆ ਕਿ ਮੁੰਡਾ ਅੰਦਰ ਵੜ ਗਿਆ ਕਿਸੇ ਕਮਰੇ 'ਚ, ਉੱਤੇ ਪੁਲਿਸ ਕਮਰੇ 'ਚ ਵੜ ਕੇ ਡਈ ਆ ਕੁੱਟਮਾਰ।
ਉਹ ਜੀ ਪੁਲਿਸ ਤੋਂ ਬਚਣ ਦੀ ਖਾਤਰ ਉਹ ਕਿਸੇ ਦੇ ਘਰ ਦੁਕਾਨ ਦੇ ਵਿੱਚ ਵੜ ਗਿਆ ਸੀਗਾ ਤੇ ਜਿਸ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ ਜੀ।
ਇਹ ਕਿੰਨੇ ਮਾਮਲਿਆਂ 'ਚ ਲੋੜੀਂਦਾ ਸੀ?
ਇਹ ਜੀ ਦੋ ਮਾਮਲਿਆਂ ਦੇ ਵਿੱਚ ਸਾਨੂੰ ਲੋੜੀਂਦਾ ਸੀਗਾ ਜੀ।
ਕੀ ਕੀ ਸੀ ਮਾਮਲਾ ਉਹ?
ਇਹ ਲੜਾਈ ਝਗੜੇ ਜੀ ਆਪਣਾ ਮਾਮਲੇ ਨੇ ਜੀ, ਤਿੰਨ ਸੌ ਤੇਈ, ਚੌਵੀ, ਛੱਬੀ ਆਈਪੀਸੀ ਦੇ ਜੀ।
ਅਰੈਸਟ ਪਾਤੀ ਜੀ ਹੁਣ?
ਬਿਲਕੁਲ ਜੀ।